ਸੌਖੀ ਨਹੀਂ ਮਿੱਤਰਾ, ਫਰਵਰੀ ਚੜ੍ਹਦਿਆਂ ਹੀ ਹੁੰਦੀ ਤਿਆਰੀ ਮਿੱਤਰਾ। ਇੱਥੇ ਬੋਰੀਆਂ ਨਾਲ ਬਦਾਮ ਖਵਾਉਣੇ ਪੈਂਦੇ ਨੇ, ਐਵੇਂ ਨਹੀਂ ਬਾਜ਼ੀਆਂ ਜਿੱਤੀਆਂ ਜਾਂਦੀਆਂ ਪੁੱਤ। ਦਿਲ ਦਰਿਆ ਤੇ ਉਸਤਾਦ ਚੰਗੇ ਪਾਉਣੇ ਪੈਂਦੇ ਨੇ, ਐਵੇਂ ਨਹੀਂ ਬਾਜ਼ੀਆਂ ਜਿੱਤੀਆਂ ਜਾਂਦੀਆਂ ਪੁੱਤਰਾ। ਦਿਲ ਦਰਿਆ ਤੇ ਉਸਤਾਦ ਚੰਗੇ ਪਾਉਣੇ ਪੈਂਦੇ ਨੇ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਿੰਡ ਕਾਜ਼ਮਪੁਰ, ਜੋ ਕਿ ਸਾਡਾ ਵੀਰ ਹਰਮਨ ਪੰਜਾਬ ਪੁਲਿਸ, ਉਹਨਾਂ ਵੱਲੋਂ ਮੋਹਤਬਰ ਹੋ ਕੇ ਕੱਪ ਕਰਵਾਇਆ ਗਿਆ ਹੈ। 22/5/2024 ਨੂੰ ਇੱਕ ਰੋਜ਼ਾ ਕਬੂਤਰਬਾਜ਼ ਕੱਪ ਕਰਵਾਇਆ ਗਿਆ ਹੈ ਮੇਰੇ ਵੀਰ ਜੀ, ਤੇ ਬਹੁਤ ਹੀ ਵੀਰਾਂ ਨੇ ਸਾਥ ਦਿੱਤਾ, ਜਿੰਨੇ ਵੀ ਇੱਥੇ ਪਹੁੰਚੇ ਨੇ ਬਹੁਤ ਹੀ ਸਾਥ ਦਿੱਤਾ। ਤੇ ਜੋ ਖਾਸ ਕਰਕੇ ਮੇਰਾ ਵੀਰ ਆਪਣੇ ਨਿੱਤ ਵੀਰ ਦਾ ਭਰਾ ਪ੍ਰਭ ਮੋਕਲ ਜੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿੰਨੇ ਵੀ ਸਾਡੇ ਵੀਰ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਾਂ ਜੋ ਟਾਈਮ ਕੱਢ ਕੇ ਸਾਡੇ ਕੋਲ ਇੱਥੇ ਪਹੁੰਚੇ ਨੇ ਪਿੰਡ ਕਾਜ਼ਮਪੁਰ ਵਿੱਚ। ਤੇ ਸਾਰੇ ਵੀਰਾਂ ਨੇ ਬਹੁਤ ਹੀ ਮਿਹਨਤਾਂ ਕੀਤੀਆਂ ਨੇ। ਵਾਹਿਗੁਰੂ ਕਰੇ ਅਗਲੇ ਸਾਲ ਮੇਰੇ ਵੀਰ ਹੋਰ ਮਿਹਨਤਾਂ ਕਰਨ ਤੇ ਮੈਂ ਚਾਹੁੰਦਾ ਹਾਂ ਸਾਰੇ ਹੀ ਫਸਟ ਆਉਣ ਤੇ ਸਾਰੇ ਹੀ ਤਰੱਕੀਆਂ ਮਿਲਣ ਸਾਰਿਆਂ ਨੂੰ, ਸਾਰਿਆਂ ਦੇ ਕਬੂਤਰ ਹੀ ਬਹੁਤ ਵਧੀਆ ਉੱਡਣ। ਸੋ ਅੱਜ ਇਸ ਬਾਜੀ ਦਾ ਜੋ ਪਹਿਲਾ ਪ੍ਰਾਈਜ਼ ਆ, ਉਹ ਮੇਰਾ ਵੀਰ ਰਾਣਾ ਕੰਡੀਲਾ, ਉਹਨਾਂ ਦੇ ਬਹੁਤ ਹੀ ਸੋਹਣੇ ਕਬੂਤਰ ਉੱਡੇ ਨੇ ਵੀਰ ਦੇ, ਬਹੁਤ ਹੀ ਮਿਹਨਤ ਕੀਤੀ ਇਸ ਵੀਰ ਨੇ। ਸੋ ਇਸ ਵੀਰ ਨੂੰ ਮੇਰਾ ਵੀਰ ਪ੍ਰਭ ਮੋਕਲ ਜੀ ਤੇ ਹਰਮਨ ਪੰਜਾਬ ਪੁਲਿਸ ਜੀ ਆਪ ਸਨਮਾਨਿਤ ਕਰਨਗੇ। ਬਹੁਤ ਹੀ ਬਹੁਤ ਹੀ ਅੱਜ ਵਧੀਆ ਦਿਨ ਆ ਤੇ ਦਿਨ ਵੀ ਬਹੁਤ, ਟੈਂਪਰੇਚਰ ਬਹੁਤ ਹੀ 45 ਡਿਗਰੀ ਟੈਂਪਰੇਚਰ ਸੀਗੀ। ਇਸ ਦੇ ਬਾਵਜੂਦ ਵੀ ਮੇਰਾ ਵੀਰ ਰਾਣਾ, ਮੈਂ ਚਾਹੁੰਦਾ ਹਾਂ ਇਸ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰੀ ਜਾਵੇ। ਬਹੁਤ ਹੀ ਮਿਹਨਤ ਕੀਤੀ। ਤੇ ਸੈਕਿੰਡ ਮੇਰੇ ਵੀਰ ਫਸਟ ਰਾਣਾ ਕੰਡੀਲਾ, ਉਹਨੂੰ ਪ੍ਰਾਈਜ਼ ਦਿੰਦੇ ਹੋਏ ਮੇਰਾ ਵੀਰ ਪ੍ਰਭ ਮੋਕਲ ਤੇ ਹਰਮਨ ਪੰਜਾਬ ਪੁਲਿਸ ਜੀ। ਤੇ ਉਸ ਤੋਂ ਬਾਅਦ ਸੈਕਿੰਡ ਮੇਰਾ ਵੀਰ ਬੱਬੂ ਕੰਡੀਲਾ, ਉਹਨਾਂ ਨੇ ਤੇ ਮੰਨਾ, ਬਹੁਤ ਹੀ ਮਿਹਨਤ ਕੀਤੀ ਮੇਰੇ ਵੀਰਾਂ ਨੇ। ਤੁਹਾਨੂੰ ਪਤਾ ਹੈ ਕਿ ਧੁੱਪਾਂ ਝੱਲੀਆਂ ਹੁੰਦੀਆਂ ਨੇ, ਕੋਠਿਆਂ ਤੇ ਹੀ ਧੁੱਪਾਂ ਝੱਲਣੀਆਂ ਪੈਂਦੀਆਂ ਨੇ ਜਦੋਂ ਬਾਜ਼ੀਆਂ ਉਡਾਉਣੀਆਂ ਪੈਂਦੀਆਂ ਨੇ। ਤੇ ਮੇਰਾ ਵੀਰ ਮੱਲਾ ਬਹੁਤ ਹੀ ਪੁਰਾਣਾ ਕਬੂਤਰਬਾਜ਼ ਆ, ਬਹੁਤ ਹੀ ਐਕਸਪੀਰੀਅੰਸ ਬੰਦਾ, ਬਹੁਤ ਹੀ ਮਿਹਨਤ ਕੀਤੀ ਵੀਰ ਨੇ। ਸੈਕਿੰਡ ਪੋਜੀਸ਼ਨ ਲਈ ਆ ਪਿੰਡ ਕਾਜ਼ਮਪੁਰ ਦੇ ਕਬੂਤਰਬਾਜ਼ ਕਲੱਬ ਦੇ ਵਿੱਚੋਂ। ਬਹੁਤ ਹੀ ਇਹਦੇ ਨਾਂ ਤੇ ਵੀਰ ਦੇ ਤਾੜੀ ਮਾਰ ਦਿਓ ਇੱਕ। ਤੇ ਹੁਣ ਤੀਜਾ ਪ੍ਰਾਈਜ਼ ਸਾਡੇ ਪਿੰਡ ਦੇ ਸਾਡੇ ਚਾਚਾ ਜੀ, ਸਾਡੇ ਪਿੰਡ ਦੇ ਸਾਡੇ ਚਾਚਾ ਜੀ ਸੁਖਵਿੰਦਰ ਸਿੰਘ ਜੀ ਉਰਫ ਮਿਰਜ਼ਾ ਤੇ ਉਹਦੇ ਨਾਲ ਹੀ ਇਹਨਾਂ ਦਾ ਭਤੀਜ ਕਾਲੀ, ਜਿਹਨੂੰ ਕਾਲੀ ਡੌਨ ਵੀ ਕਹਿੰਦੇ ਪਿੰਡ 'ਚ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਵੀਰਿਓ। ਇਸ ਵੀਰ ਨੇ ਛੱਤ ਤੇ ਬੈਠ ਕੇ ਧੁੱਪਾਂ ਸੇਕੀਆਂ ਨੇ, ਬਹੁਤ ਹੀ ਮਿਹਨਤ ਕੀਤੀ, 11-11 ਵਜੇ ਤੱਕ ਰਾਤ ਜਾਗਿਆ। ਇਹਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਕਬੂਤਰਬਾਜ਼ ਬਣੂਗਾ। ਸੋ ਇਹ ਕਬੂਤਰਬਾਜ਼ੀ ਬਹੁਤ ਹੀ ਵਧੀਆ ਤੇ ਪਿਆਰ ਦੇ ਨਾਲ ਹੋਈ ਆ। ਜਿਨ੍ਹਾਂ ਭਰਾਵਾਂ ਨੇ ਕਬੂਤਰਬਾਜ਼ੀ ਦਾ ਸਾਥ ਦਿੱਤਾ, ਉਹਨਾਂ ਦਾ ਦਿਲ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਚਾਹੁੰਦਾ ਹਾਂ ਕਿ ਜੋ ਮੇਰਾ ਵੀਰ ਇੰਗਲੈਂਡ ਦੇ ਵਿੱਚ ਬੈਠਾ ਨਿੱਤ ਮੋਕਲ, ਚੰਗਾ ਕਬੂਤਰਬਾਜ਼ ਸੀ, ਤੇ ਅਜੇ ਮੇਰਾ ਵੀਰ ਮੋਕਲ, ਬਹੁਤ ਹੀ ਉਹਨਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਦੇ ਹੀ ਚੇਲੇ ਅੱਜ ਇਹ ਬਾਜੀ ਦੀ ਮੱਲ ਮਾਰੀ ਨੇ। ਤੇ ਮੇਰੇ ਵੀਰੇ ਨਿੱਤ ਨੇ ਹੀ ਸਾਂਭ ਕਰਵਾਈ ਇਹਨਾਂ ਤੋਂ, ਨਿੱਤ ਨੇ ਹੀ ਸਾਂਭ ਕੀਤੀ ਆ। ਉਹਨਾਂ ਨਿੱਤ ਦੇ ਨਾਂ ਤੇ ਵੀ ਇੱਕ ਤਾੜੀ ਮਾਰ ਦਿਓ ਸਾਰੇ ਜਣੇ, ਬਹੁਤ ਹੀ ਵੀਰ ਨੇ ਮਿਹਨਤ ਕੀਤੀ ਆ। ਅਜੇ ਮੋਕਲ ਦੇ ਨਾਂ ਤੇ ਵੀ ਤਾੜੀ ਮਾਰ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੇਰੇ ਵੀਰ ਹੋਰ ਮਿਹਨਤ ਕਰਨਗੇ ਤੇ ਆਪਣੇ ਪਿੰਡ ਦਾ ਨਾਂ ਤੇ ਕਬੂਤਰਬਾਜ਼ ਦਾ ਨਾਂ ਜ਼ਰੂਰ ਚਮਕਾਉਣਗੇ। ਸੋ ਹੋਰ ਮੇਰੇ ਵੀਰ ਜਿੰਨੇ ਵੀ ਬਾਜੀ ਕਰਾਉਂਦੇ ਨੇ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਦੀ ਵੀ ਕਿਸੇ ਨੇ ਗੁੱਸਾ ਗਿਲਾ ਨਹੀਂ ਕਰਨਾ ਕਿ ਮੈਂ ਹਾਰ ਗਿਆ, ਮੈਂ ਜਿੱਤ ਗਿਆ। ਤੁਹਾਨੂੰ ਪਤਾ ਹੈ ਕਿ ਕਬੂਤਰ ਉਡਾਉਣੇ ਪੈਂਦੇ ਨੇ, ਜਿਨ੍ਹਾਂ ਮਿਹਨਤਾਂ ਕੀਤੀਆਂ ਕਬੂਤਰ ਤਾਂ ਉਹੀ ਉੱਡਣੇ ਆ। ਤੇ ਇਸ ਵਿੱਚ ਗੁੱਸੇ ਗਿਲੇ ਵਾਲੀ ਕੋਈ ਗੱਲ ਨਹੀਂ ਆ, ਪਿਆਰ ਨਾਲ ਰਹੋ। ਅਗਲੇ ਸਾਲ ਨੂੰ ਮੇਰਾ ਵੀਰ ਰਾਣਾ, ਹੋਰ ਵੀ ਜਿੰਨੇ ਨਿੱਤ ਵੀਰ ਅਜੇ